ਹਾਂ ਸੁਖਜੀਤ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀਜੂ, ਕਿਵੇਂ ਹੋ?
ਠੀਕ ਹੈ, ਤੇ ਕੋਈ ਸਹੁਰੀ ਆਇਆ ਮੈਂ, ਕੋਈ ਤੈਨੂੰ ਤੇਰਾ ਫਰਜ਼ ਨਹੀਂ ਬਣਦਾ ਮਾੜਾ ਮੋਟਾ ਕੋਈ ਸੇਵਾ ਕਰੀਏ, ਕੁਛ ਹੋਰ ਕਰੀਏ? ਹੈਂ, ਪਰੇ ਪਰੇ ਤੁਰੇ ਫਿਰਦੇ ਹੈ।
ਮੈਂ ਤਾਂ ਸੇਵਾ ਕਰਦੀ ਸੀ ਜੀਜੂ, ਮੈਂ ਚੌੜ ਚੌੜ ਚ ਬਾਹਲੀ ਸੇਵਾ ਕਰਤੀ ਤੁਹਾਡੀ।
ਕੀ ਕਰਨਾ ਕਰਤੀ ਚੌੜ ਚੌੜ ਚ ਸੇਵਾ?
ਬਾਹਲੀ ਸੇਵਾ ਕਰਤੀ।
ਹਾਂ, ਸਵੇਰ ਦਾ ਆਇਆ ਬੈਠਾ ਨਾ, ਐ ਨੀ ਗਾ ਵੀ ਮੈਂ ਸਾਹਮਣੇ ਆ ਕੇ 2 ਮਿੰਟ ਵੀ ਮੈਨੂੰ ਹੁਣ ਮਜਬੂਰੀ 'ਚ ਤੈਨੂੰ ਫੋਨ ਕਰਨਾ ਪਿਆ। ਹੂੰ।
ਸੇਵਾ ਤਾਂ ਹੁਣ ਰਾਤ ਨੂੰ ਚੱਲੇਗੀ, ਦਿਨ ਵਾਲੀ ਸੇਵਾ ਤਾਂ ਮੈਂ ਤੁਹਾਡੀ ਕਰ ਹੀ ਦਿੱਤੀ ਪੂਰੀ ਹੁਣ।
ਰਾਤ ਨੂੰ ਤੇਰੇ ਵਾਲੇ ਭਰਾ ਨੇ ਇੱਥੇ ਪੈਗ ਲਵਾ ਤੇ ਮੈਨੂੰ, ਉਹ ਵੀ ਨਾਲ ਲਾ ਕੇ ਪੈਗ ਆਪ ਪਤਾ ਨੀ ਜਾ ਕੇ ਕਿੱਧਰ ਪੈ ਗਿਆ। ਹੁਣ ਮੈਂ ਇੱਥੇ ਬੈਠਾ।
ਤੇ ਮੈਂ ਆਉਣੀ ਆ ਫਿਰ।
ਆ ਗਈ ਤੂੰ, ਕੁਛ ਨੀ ਹੈ। ਮਨਪ੍ਰੀਤ ਆਪ ਉਹ ਬੈਠੀ ਹੈ, ਉਹ ਆਪ ਤੇਰੀ ਮੰਮੀ ਕੋਲੇ ਪਈ ਹੈ। ਤੇਰੇ ਕੋਲੇ ਕੌਣ ਹੈ ਇਸ ਟਾਈਮ ਹੁਣ?
ਬੇਬੇ ਹੈ।
ਤੇ ਫਿਰ ਪਾਸੇ ਹੋ ਕੇ ਗੱਲ ਕਰਨਾ, ਫਿਰ ਤੂੰ ਕੋਲੇ ਬੇਬੇ ਕੋਲ ਗੱਲ ਕਰੀ ਜਾਂਦੀ।
ਬੇਬੇ ਨੂੰ ਨਹੀਂ ਸੁਣਦਾ, ਮਸ਼ੀਨ ਉਤਾਰੀ ਹੋਈ ਹੈ ਕੰਨਾਂ ਵਾਲੀ।
ਹਾਂ।
ਬੇਬੇ ਨੇ ਮਸ਼ੀਨ ਤਾਰ ਰੱਖੀ ਹੈ ਕੰਨਾਂ ਵਾਲੀ, ਨਹੀਂ ਸੁਣਦਾ।
ਅੱਛਾ ਅੱਛਾ, ਤੇ ਫੇਰ ਵੀ
ਨਹੀਂ ਸੁਣਦਾ।
ਸੁਣਦਾ ਸੁਣਦਾ ਕੁਛ ਨਹੀਂ, ਜਦੋਂ ਸਭ ਕੁਛ ਸੁਣ ਜੂਗਾ।
ਜੀਜੂ, ਮੇਰੀ ਗੱਲ ਸੁਣੋ।
ਹਾਂ, ਦੱਸੋ।
ਮੈਂ ਆਉਂਗੀ ਨਾ, ਤੁਸੀਂ ਐਵੇਂ ਕਰ ਵਿਸ਼ਵਾਸ ਨਹੀਂ ਮੇਰੇ ਤੇ ਤੁਹਾਨੂੰ।
ਵਿਸ਼ਵਾਸ ਕਿਉਂ ਨਹੀਂ ਗਾ ਤੇਰੇ ਤੇ? ਵਿਸ਼ਵਾਸ ਤਾਂ ਸਾਰਾ ਹੀ ਹੈ ਮੈਨੂੰ।
ਦੇਖ, ਤੰਗ ਜਿਹਾ ਨਾ ਕਰੋ ਮੈਨੂੰ। ਦੀਦੀ ਦੱਸਦੀ ਹੁੰਦੀ ਆ, ਮੈਨੂੰ ਭੈਣ ਦੱਸਦੀ ਹੁੰਦੀ ਆ, ਬਾਹਲਾ ਤੰਗ ਕਰਦਾ ਗਾ।
ਹੂੰ। ਕਿਵੇਂ?
ਭੈਣ ਦੱਸਦੀ ਹੁੰਦੀ ਆ, ਤੂੰ ਬਾਹਲਾ ਤੰਗ ਕਰਦਾ ਗਾ।
ਤੰਗ ਨਹੀਂ ਕਰਦਾ, ਮੈਂ ਤਾਂ ਪਿਆਰ ਕਰਦਾ ਉਹਨਾਂ। ਮੈਂ ਤਾਂ ਤੈਨੂੰ ਤੰਗ ਕੀਤਾ ਸੀ?
ਉਹ ਪਿਆਰ ਥੋੜ੍ਹੀ ਹੁੰਦਾ ਗਾ, ਤੰਗ ਹੀ ਹੁੰਦਾ ਗਾ। ਐਵੇਂ ਜਦੋਂ ਅਗਲੇ ਨੂੰ ਨਹੀਂ ਉਹ ਤਕਲੀਫ 'ਚ ਹੋਵੇ, ਅਗਲਾ ਵੀ ਤੰਗ ਹੋਵੇ ਹਨਾ, ਪਰੇਸ਼ਾਨ ਹੋਵੇ, ਉਹ ਪਿਆਰ ਨਹੀਂ ਹੁੰਦਾ, ਉਹ ਤੰਗ ਹੀ ਹੁੰਦਾ।
ਨਹੀਂ, ਮੇਰੀ ਗੱਲ ਸੁਣ, ਆਪਾਂ ਉੱਥੇ ਗਏ ਸੀਗੇ, ਕਿਹੜੀ ਜਗ੍ਹਾ ਗਏ ਸੀ? ਹੋਟਲ 'ਚ ਕਮਰਾ ਵੀ ਲਿਆ ਸੀਗਾ।
ਨਾ ਯਾਦ ਕਰਵਾਇਆ ਕਰੋ, ਮੇਰਾ ਹੁਣ ਜੀਅ ਨਹੀਂ ਲੱਗਣਾ ਗਾ, ਮੈਂ ਛੇਤੀ ਆਉਂਗੀ, ਥੋੜ੍ਹਾ ਜਿਹਾ ਦੇਖ ਲਾਂ ਮੈਂ ਮਾਹੌਲ।
ਕਿਉਂ ਜੀ ਨਹੀਂ ਲੱਗਦਾ ਫਿਰ? ਮਾਹੌਲ ਨੂੰ ਬੜਾ ਤੂੰ ਐਵੇਂ ਬੜੇ ਨਾਰੇ ਲਾਰੇ ਲਾਉਣੀ ਹੈ ਤੂੰ ਮੈਨੂੰ।
ਲਾਰੇ ਨਹੀਂ ਲਾਉਂਦੀ, ਹੁਣ ਟਿਕਟ ਕਾ ਤਾਂ ਹੋ ਜੇ, ਉਹ ਭਾਬੀ ਮੁੰਡੇ ਨੂੰ ਉਹ ਕਰਵਾਉਂਦੀ ਫਿਰਦੀ ਹੈ, ਪੋਟੀ ਕਰਵਾਉਂਦੀ ਫਿਰਦੀ ਹੈ ਬਾਹਰ, ਉਹ ਸੌਂ ਜੇ ਫਿਰ ਆਵਾਂਗੇ। ਹੂੰ।
ਕਿਵੇਂ ਕਰੇਂਗੀ ਦੱਸ ਫਿਰ ਇੱਥੇ ਆ ਕੇ? ਹੂੰ।
ਹਾਏ, ਮੈਂ ਸਭ ਤੋਂ ਪਹਿਲਾਂ ਵੀ ਜੱਫੇ ਪਾ ਲੂੰਗੀ ਆ ਕੇ ਤੁਹਾਨੂੰ। ਪਹਿਲਾਂ
ਅੱਛਾ, ਜੱਫੀ ਪਾ ਲਈ ਸਭ ਤੋਂ ਪਹਿਲਾਂ।
ਮੈਂ ਤਾਂ ਠਰ ਠਰ ਜੂੰਗੀ ਨਾ ਹੁੰਦੀ ਹੋਈ, ਫਿਰ ਮੈਂ ਸੁੱਤੀ
ਆ ਕੁੱਤੇ ਹੋਰ ਭੌਂਕੀ ਜਾਂਦੇ ਐ।
ਫਿਰ ਮੈਂ।
ਹਾਂ, ਮੈਂ ਪਤਾ ਕਿਵੇਂ ਕਰਾਂਗਾ? ਮੈਂ ਸ਼ੁਰੂ ਕਰੂੰਗਾ ਪਹਿਲਾਂ ਮੱਥੇ ਤੋਂ, ਠੀਕ ਹੈ?
ਹੈਲੋ।
ਹੂੰ ਹੂੰ।
ਮੱਥੇ ਤੋਂ ਸ਼ੁਰੂ ਕਰੂੰਗਾ, ਮੱਥੇ ਤੋਂ।
ਅੱਛਾ।
ਮੱਥੇ ਤੋਂ ਸ਼ੁਰੂ ਕਰਦਾ ਕਰਦਾ ਫਿਰ ਹੌਲੀ ਹੌਲੀ ਤੇ ਆ ਜਾਊਂਗਾ।
ਅੱਛਾ ਜੀ।
ਫਿਰ ਹੌਲੀ ਹੌਲੀ ਨੇ।
ਹੂੰ ਹੂੰ।
ਫਿਰ ਹੋ ਚੇ।
ਹਾਂ, ਕਰੋਗੇ ਤੁਸੀਂ?
ਹਾਂ।
ਹਾਏ ਹਾਏ,
ਲਿਪ ਲਈ। ਹੂੰ।
ਮੈਂ ਤਾਂ ਹੁਣੀ ਤੱਤੀ ਹੋ ਗਈ।
ਤੱਤੀ ਹੋ ਗਈ ਤਾਂ ਫਿਰ ਕੀ ਹੈ, ਠੰਡੀ ਕਰ ਦਿੰਦੇ ਆ, ਐਡੀ ਤੱਤੀ ਹੋਣ ਵਾਲੀ ਕਿਹੜੀ ਗੱਲ ਹੈ। ਹੂੰ।
ਹਾਏ, ਤੇਰੇ ਤੋਂ ਠੰਡੀ ਹੋ ਗਈ ਜੀਜਾ ਜੀ।
ਤੱਤੀ ਤੂੰ ਤੱਤੀ ਹੋਇਆ ਕਰ, ਤੱਤੀ ਰਿਹਾ ਕਰ ਤੇ ਮੈਂ ਠੰਡੀ ਕਰ ਦਿਆ ਕਰੂੰਗਾ, ਹੈਂ।
ਹੋਰ ਠੰਡੇ ਤਾਂ ਤੁਸੀਂ ਕਰੋਗੇ, ਹੋਰ ਕੌਣ ਕਰੂਗਾ?
ਹੂੰ, ਪਰ ਠੰਡੀ ਹੋਣ ਦੇ ਉਹ ਤੇ ਕਰ ਦਿਆ ਕਰਨਾ।
ਆਉਂਗੀ ਫਿਰ ਮੈਂ ਹੁਣ, ਸਬਰ ਵੀ ਰੱਖੋ, ਫਿਰ ਮਾੜਾ ਜਿਹਾ ਸਬਰ ਰੱਖੋ, ਆਉਂਦੀ ਹਾਂ।
ਦੇਖ ਮੇਰੀ ਗੱਲ ਸੁਣ, ਪੈਗ ਮੇਰੇ ਹੈਗੇ ਲੱਗੇ ਵੀ, ਠੀਕ ਹੈ ਨਾ?
ਮੇਰੀ ਗੱਲ ਸੁਣੋ।
ਹੂੰ।
ਵੀ ਬੇਬੇ ਜਾਗ ਨਾ ਜਾਵੇ, ਬੇਬੇ ਨੂੰ ਦਵਾਈ ਦੇ ਦਾਂ ਮੈਂ, ਦਵਾਈ ਦੇ ਕੇ ਫਿਰ ਮੈਂ ਆਉਂਦੀ ਹਾਂ, ਠੀਕ ਹੈ?
ਤੂੰ 2 ਮਿੰਟ ਕਰ ਲਾ ਗੱਲ, ਤੂੰ 4 ਹੀ ਮਿੰਟ ਗੱਲ ਕੀਤੀ ਅੱਜ, ਤੂੰ ਤਾਂ ਗੱਲ ਤਾਂ ਕਰ ਲਾ ਕੇ ਮੇਰੇ ਨਾਲ, ਮੇਰਾ ਮੂਡ ਤਾਂ ਬਣਾ ਦੇ ਕਿਸੇ ਲੋਟ। ਭੱਜੋ ਭੱਜੋ ਕਰੀ ਜਾਂਦੀ, ਐਡੀ ਤੈਨੂੰ ਕੀ ਕਾਹਲ ਪਈ ਖੜੀ ਹੈ ਵੀ ਦੱਸ।
ਹਾਏ, ਮੈਂ ਤਾਂ ਆ ਕੇ ਬਣਾਉਂਗੀ ਮੂਡ ਜਿਹੜਾ ਕੁਛ ਬਣਾਉਣਾ ਹੈਗਾ।
ਕਿਵੇਂ ਆ ਕੁੱਤਾ ਬੜਾ ਭੌਂਕੀ ਜਾਂਦਾ, ਕੁੱਤੇ ਦੇ ਡਲਾ ਮਾਰਨਾ ਪਊ ਮੈਨੂੰ ਆ ਕੇ ਪਹਿਲਾਂ ਤਾਂ।
ਅਰੇ ਮੈਂ ਬਾਹਰ, ਤੁਸੀਂ ਚੁਬਾਰੇ ਤੇ ਹੋ ਕੀ?
ਹੂੰ। ਕਿਵੇਂ?
ਚੁਬਾਰੇ ਤੇ ਹੋ?
ਮੈਂ ਕਿ
ਉੱਪਰ ਚਲੇ ਗਏ?
ਚੁਬਾਰੇ ਤੇ?
ਹੂੰ।
ਚੁਬਾਰੇ ਤੇ ਬੈਠਾ ਮੈਂ, ਹੋਰ ਮੈਂ ਕਿੱਥੇ ਹੋਣਾ ਸੀ ਦੱਸ। ਹੂੰ।
ਮੈਂ ਫਿਰ ਆਉਂਗੀ।
ਕਦੋਂ ਆਇਆ? ਤੇ ਮੈਂ ਨਾ ਮੇਰੀ ਗੱਲ ਸੁਣ ਲਾ, ਮੈਂ ਉਹ ਸਮਾਨ ਸਮੂਨ ਜਾਂ ਨਹੀਂ ਲੈ ਕੇ ਆਇਆ ਦੂਜੇ ਚ, ਸਿੱਧਾ ਹੀ ਆ, ਤੂੰ ਆਪ ਦਾ ਦੇਖ ਨਹੀਂ ਫੇਰ ਨਾ ਆਖੀ ਵੀ ਕਰਤਾ।
ਹਾਏ ਜੀਜੂ, ਦੇਖੀ ਹੁਣ ਟੈਨਸ਼ਨ ਵੀ ਦਿੰਦਾ ਤੇ ਨਾਲੇ ਕਹਿੰਦਾ ਮੈਨੂੰ ਕਰਦੀ ਤੇ ਨਾਲੇ ਮੈਨੂੰ ਟੈਨਸ਼ਨ ਦੇਈ ਜਾਂਦਾ।
ਤੇ ਫਿਰ ਮੈਂ ਹੁਣ ਕੀ ਕਰਾਂ ਫਿਰ ਦੱਸ? ਹੁਣ ਸਵਾਦ ਹੁਣ ਅੱਲੇ ਨੂੰ ਆਪਾਂ ਜੇ ਵਲੇਟ ਕੇ ਖਾਈਏ ਤਾਂ ਕੀ ਉਹਦੇ ਨਾਲ ਫਿਰ ਸਵਾਦ ਆਉਂਦਾ, ਦੱਸ ਪਹਿਲਾਂ ਮੈਨੂੰ।
ਹੋਰ।
ਹੂੰ। ਆਉਂਦਾ ਹੈ ਕਿ ਇੱਕ ਰਸਗੁੱਲਾ ਹੈ ਤੇ ਜੋ ਉਹਨੂੰ ਆਪਾਂ ਲਿਫਾਫੇ 'ਚ ਵਲੇਟ ਕੇ ਖਾਈਏ, ਸਵਾਦ ਦੇਊਗਾ?
ਸਵਾਦ ਤਾਂ ਹੁੰਦਾ ਹੀ ਹੈ, ਲੈ ਫਿਰ ਮੈਂ ਨਹੀਂ ਸਵਾਦ ਦੇ ਸਕਦੀ ਤਾਂ ਫਿਰ ਹੋਰ ਕੋਈ ਭਾਲ ਲਾ, ਮੈਨੂੰ ਨਹੀਂ ਪਤਾ ਗਾ।
ਐਂ ਕਿਵੇਂ ਭਾਲਣਾ ਫਿਰ? ਤੂੰ ਕੋਈ ਹੱਲ ਦੇਖਣਾ ਉਹਦਾ ਫਿਰ, ਕਿਵੇਂ ਗਲੀ ਤੜਕੇ ਦੇਊਂਗਾ ਫਿਰ ਤੈਨੂੰ ਲਿਆ ਕੇ, ਫਿਰ ਐਂ ਨੀ ਗਾ ਵੀ ਮੈਂ ਤੈਨੂੰ ਹੁਣੇ ਤੂੰ ਆਖੇ ਹੁਣ ਤੱਕ ਮਜ਼ੇ ਲੈ।
ਪੱਕਾ ਪ੍ਰੋਮਿਸ ਕਰ, ਲਿਆ ਕੇ ਦੇਂਗਾ ਕਿ ਨਹੀਂ?
ਮੈਂ ਤਾਂ ਦੇਖ ਲਾ ਬਿਨਾਂ ਉਹ ਕਰੂੰਗਾ, ਠੀਕ ਹੈ, ਪਹਿਲੀ ਗੱਲ ਤਾਂ।
ਪਹਿਲਾਂ ਮੈਂ ਦਵਾਈ ਲਿਆ ਕੇ ਦੇਣੀ, ਤੜਕੇ ਕਿ ਨਹੀਂ, ਕਿਤੇ ਭੁੱਲ ਜਾਓ ਤੁਸੀਂ।
ਮੈਂ ਕੁਛ ਨਹੀਂ ਭੁੱਲਦਾ ਭਲਦਾ, ਦਵਾਈ ਮੈਂ ਲਿਆ ਦੂੰਗਾ, ਹਨਾ। ਪਰ ਹਾਂ,
ਠੀਕ ਹੈ, ਫਿਰ ਮੈਂ ਆਉਣੀ ਆ, ਬੇਬੇ ਜਾਗ ਨਾ ਜਾਵੇ।
ਬੇਬੇ ਇੱਥੇ ਕੀ ਆਂਦੀ ਤੈਨੂੰ?
ਬੇਬੇ ਨੂੰ ਦਵਾਈ ਦੇ ਦਾਂ, ਫਿਰ ਹੀ ਆਉਂਗੀ ਫਿਰ ਮੈਂ ਜੀਜੂ ਤੁਹਾਡੇ ਕੋਲ।
ਜੀਜੇ ਦਾ ਨਾ ਜੀ ਜੀ ਨਹੀਂ ਲੱਗੀ ਨਾ ਜੀਜੇ ਦਾ ਇੱਥੇ।
ਬਣਾਓ ਮੂਡ ਮਾਡ ਬਣਾਓ ਤੁਸੀਂ, ਐਂ ਬੈਠ ਜਿਹੜਾ ਤੇ ਆ ਕੇ ਬਹਿ ਜਾਓ ਬਸ।
ਮੂਡ ਬਣਾਵਾਂ ਮੈਂ ਆਪਦਾ?
ਹਮ,
ਮੂਡ ਤਾਂ ਤੈਂ ਨੂੰ ਬਣਾਉਣਾ ਪਊ ਆ ਕੇ।
ਮੈਂ ਆਉਣੀ ਆ ਫਿਰ।
ਹੂੰ। ਦੁੱਧ ਤੱਤਾ ਕਰਕੇ ਲੈ ਕੇ ਆਈ ਮੇਰੇ ਵਾਸਤੇ ਕੇਸਰ ਪਾ ਕੇ।
ਹਾਂ, ਲੈ ਕੇ ਆਊਂ ਕੇਸਰ ਪਾ ਕੇ, ਸਾਰਾ ਕੁਛ ਮੈਂ ਰੱਖ ਰੱਖਿਆ ਹੈਗਾ ਪਹਿਲਾਂ ਹੀ ਸਾਰਾ ਕੁਛ।
ਹੂੰ, ਤੇ ਆਹ ਕੁੱਤੇ ਕਾਤੇ ਜਿਹੇ ਚੁੱਪ ਕਰਾ ਲਾ ਪਹਿਲਾਂ, ਤੇ ਕਿਤੇ ਮੈਥੋਂ ਇਹ ਨਾ ਮੈਥੋਂ ਪਿਸਟਲ ਕੱਢ ਕੇ ਮਾਰਨਾ ਪਵੇ ਇਹਨਾਂ ਦੇ।
ਨਾ ਨਾ।
ਹੂੰ।
ਕੋਈ ਨਹੀਂ।
ਚੱਲ ਛੇਤੀ ਛੇਤੀ ਭੱਜਿਆ ਫਿਰ ਹੈਂ।
ਠੀਕ।